ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਪੰਥ ਦੇ ਸੰਭੂ ਬੰਦੀ ਸਹਿਬਾਨ ਮੇਨ ਤੌਰ ਤੇ ਭਾਈ ਬਲਵੰਤ ਸਿੰਘ ਜੀ ਰਾਜੋ ਹਨ ਜਿਨ੍ਹਾਂ ਨੇ ਛੇੜੀ ਕਾਲ ਤੱਕ ਸਾਹਿਬ ਨੂੰ ਦੋ ਚਿੱਠੀਆਂ ਲਿਖ ਕੇ ਇਹ ਬੇਨਤੀ ਕੀਤੀ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਮਾਰਸੀ ਪਟੀਸ਼ਨ ਪਾਈ ਆ ਉਹ ਵਾਪਸ ਲਵੇ ਉਸ ਸਿੰਘ ਸਾਹਿਬ ਦੇ ਉਦੇਸ਼ ਤੇ ਅਸੀਂ ਡੀਜੀਪੀ ਜ਼ਿਲ੍ਹਾ ਨੂੰ ਚਿੱਠੀ ਲਿਖੀ ਤੇ ਸਾਨੂੰ 28 ਨਵੰਬਰ ਨੂੰ ਮੁਲਾਕਾਤ ਦਾ ਸਮਾਂ ਮਿਲਿਆ ਜਿਸ ਦੇ ਵਿੱਚ ਮੈਂ ਸਰਦਾਰ ਜਿੰਦਰ ਸਿੰਘ ਮਹਿਤਾ ਤੇ ਪ੍ਰੋਫੈਸਰ ਭਗਵੰਤ ਸਿੰਘ ਸਿਆਲ ਕਾ ਅਸੀਂ ਤਿੰਨਾਂ ਜਣਿਆਂ ਨੇ ਜਾ ਕੇ ਭਾਈ ਬਲਵੰਤ ਸਿੰਘ ਰਾਜਵਾਨਾ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਇੱਕ ਹੋਰ ਚਿੱਠੀ ਦਿੱਤੀ ਉਹਨਾਂ ਨੇ ਵੀ ਮੇਰਾ ਜਿਹੜਾ ਪ੍ਰੋਗਰਾਮ ਆ ਜਾ ਤਾਂ ਤੁਸੀਂ ਮਰਸੀਪੀਟਿਸ਼ਨ ਵਾਪਸ ਲਓ ਤੇ ਨਹੀਂ ਤਾਂ ਮੈਂ ਜੇਲ੍ਹ ਦੇ ਵਿੱਚ ਜਿਹੜੀ ਆ ਉਹ ਭੁੱਖ ਹੜਤਾਲ ਸ਼ੁਰੂ ਕਰ ਦਵਾਂਗਾ ਔਰ ਉਹਦੀ ਤਰੀਕ ਜਿਹੜੀ ਸੀਗੀ ਉਹਨੇ ਉਹ ਵੀ ਡਿਕਲੇਅਰ ਕਰ ਦਿੱਤੀ ਸੀ ਅਸੀਂ ਫਿਰ ਆ ਕੇ ਉਹਦੇ ਤੇ ਮੀਟਿੰਗ ਸੱਦੀ ਜਿਹੜੀ ਸਾਡੀ ਐਗਜ਼ੀਕਟਿਵ ਦੀ ਮੀਟਿੰਗ ਸੀ ਉਹ ਅਸੀਂ 30 ਤਰੀਕ ਨੂੰ ਮੀਟਿੰਗ ਕੀਤੀ ਐਗਜ਼ੀਕਟਿਵ ਦੀ ਜਿਹਦੇ ਵਿੱਚ ਫੈਸਲਾ ਹੋਇਆ ਕਿ ਜਿਹੜੇ 8 ਮੈਂਬਰੀ ਕਮੇਟੀ ਪਹਿਲੀ ਬਣੀ ਸੀ ਜਿਹੜੀ ਸ਼੍ਰੋਮਣੀ ਕਮੇਟੀ ਵੱਲੋਂ ਉਹ ਕਮੇਟੀ ਦੀ ਮੀਟਿੰਗ ਸਰਦੀ ਜਾਵੇ ਉਹ ਮੀਟਿੰਗ ਅਸੀਂ ਫਿਰ 2 ਦਸੰਬਰ ਨੂੰ ਐਸੇ ਹਾਲ ਦੇ ਵਿੱਚ ਬੈਠ ਕੇ ਕੀਤੀ ਸੀ ਜਿਹਦੇ ਵਿੱਚ ਇਹ ਫੈਸਲਾ ਹੋਇਆ ਸੀ ਕਿਉਂਕਿ ਪਟੀਸ਼ਨ ਮਾਰਸੀ ਪਟੀਸ਼ਨ ਸਿੱਖ ਕੌਮ ਨੇ ਸਮੂਹਿਕ ਤੌਰ ਤੇ ਸਾਰਿਆਂ ਨੇ ਪੰਥ ਦੇ ਆਦੇਸ਼ ਤੇ ਸ਼੍ਰੋਮਣੀ ਕਮੇਟੀ ਨੇ ਪਾਈ ਸੀ ਤੇ ਉਸ ਦੀ ਤਰਜ ਦੇ ਉੱਤੇ ਸਾਰੇ ਪੰਥ ਨਾਲ ਸਲਾਹ ਕਰਕੇ ਤੇ ਕੋਈ ਐਕਸ਼ਨ ਲਿਆ ਜਾਵੇ ਫਿਰ 3 ਦਸੰਬਰ ਨੂੰ ਫਿਰ ਅਸੀਂ ਆਪਣੀ ਐਗਜੈਕਟਿਵ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਕਿ ਅਸੀਂ 20 ਦਸੰਬਰ ਨੂੰ ਇੱਕ ਵੱਡਾ ਪੰਥਕ ਇਕੱਠ ਉੱਤੇ ਦਿੱਲੀ ਵਿਖੇ ਰਕਾਬਗਾਂਜ ਤੋਂ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਹਾਊਸਬਾਲ ਨੂੰ ਜਿਹੜੇ 26 ਲੱਖ ਸਾਨੂੰ ਪਰਫਾਰਮੈਂਸ ਦਿੱਤੇ ਆ ਲੋਕਾਂ ਨੇ ਸਾਈਨ ਕਰਕੇ ਉਸ ਵਰਤ ਕਰਾਂਗੇ ਇਹ ਫੈਸਲਾ 3 ਦਸੰਬਰ ਨੂੰ ਹੋਇਆ ਸੀ ਫਿਰ ਸਿੰਘ ਸਾਹਿਬ ਨੂੰ ਇੱਕ ਚਿੱਠੀ ਭਾਈ ਰਾਜੂਵਾਨਾ ਸਾਹਿਬ ਨੇ ਫਿਰ ਦੁਬਾਰਾ ਲਿਖੀ ਔਰ ਉਹ ਚਿੱਠੀ ਦੇ ਵਿੱਚ ਉਹਨੇ ਫਿਰ ਕਿਹਾ ਕਿ ਮੈਂ ਹੁਣ ਆਪਣੀ ਭੁੱਖ ਹੜਤਾਲ ਸ਼ੁਰੂ ਕਰ ਦੇਣੀ ਆ ਤੇ ਉਹਨੇ ਫਿਰ ਭੁੱਖ ਹੜਤਾਲ ਜਿਹੜੀ ਆਪਣੀ ਉਹ ਸ਼ੁਰੂ ਵੀ ਕਰ ਦਿੱਤੀ ਤੇ ਫਿਰ ਸਿੰਘ ਸਾਹਿਬ ਨੇ ਉਸੇ ਚਿੱਠੀ ਦੇ ਤਰਜ਼ ਦੇ ਉੱਤੇ ਇੱਕ ਛੇ ਮੈਂਬਰੀ ਕਮੇਟੀ ਜਿਹੜੀ ਸੀਗੀ ਪੰਜ ਮੈਂਬਰੀ ਉਹ ਚਿੱਠੀ ਲਿਖ ਕੇ 6 ਦਸੰਬਰ ਨੂੰ ਇੱਕ ਪੰਜ ਮੈਂਬਰੀ ਕਮੇਟੀ ਜਿਹੜੀ ਉਹ ਬਣਾਤੀ ਜਿਹਦੇ ਮੈਂਬਰ ਤੁਸੀਂ ਭੱਲੀ ਭਾਂ ਸਾਰੇ ਜਾਣਦੇ ਆ ਉਹਦੇ ਤਹਿਤ ਫਿਰ ਅਸੀਂ 9 ਦਸੰਬਰ ਨੂੰ ਇਸੇ ਸਥਾਨ ਤੇ ਪਹਿਲੀ ਮੀਟਿੰਗ ਕੀਤੀ ਜਿਹਦੇ ਵਿੱਚ ਵਿਚਾਰ ਹੋਇਆ ਕਿ ਆਨਰੇਬਲ ਪ੍ਰਾਈਮ ਮਿੰਿਸਟਰ ਆਫ ਇੰਡੀਆ ਨੂੰ ਚਿੱਠੀ ਲੈ ਕੇ ਸਮਾ ਮੰਗਿਆ ਜਾਵੇ ਔਰ ਉਹ ਸਮੇਂ ਦੇ ਵਿੱਚ ਇੱਥੇ ਬੈਠੇ ਤੁਸੀਂ ਸਵਾਲ ਵੀ ਸ਼ਾਇਦ ਕੀਤਾ ਸੀ ਕਿ 20 ਨਵੰਬਰ ਤੋਂ 20 ਦਸੰਬਰ ਦਾ ਜਿਹੜਾ ਪ੍ਰੋਗਰਾਮ ਆ ਉਹਦਾ ਕੀ ਹੋਊਗਾ ਕਿਉਂਕਿ ਸਾਡਾ ਜਿਹੜਾ 20 ਦਸੰਬਰ ਦਾ ਪ੍ਰੋਗਰਾਮ ਸੀ ਇਹ ਸਾਡਾ ਸਿੰਘ ਸਾਹਿਬ ਦੀ ਕਮੇਟੀ ਬੰਡ ਤੋਂ ਪਹਿਲਾਂ ਦਾ ਪ੍ਰੋਗਰਾਮ ਸੀ ਸੋ ਅਸੀਂ ਉਹਨੂੰ ਇਨ ਬਿਨ ਉਹ 10ਕ ਦੀ ਮਹਿਮ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਸਪੋਰਟ ਕਰਨ ਲਈ ਅਸੀਂ ਚਿੱਠੀਆਂ ਵੀ ਲਿਖ ਦਿੱਤੀਆਂ ਸੀ ਤੇ ਅਸੀਂ ਪ੍ਰੋਗਰਾਮ ਵੀ ਲੀਖ ਲਿਆ ਤੇ ਮੈਂ ਧੰਨਵਾਦ ਕਰਦਾ ਸਮੂਹਿਕ ਤੌਰ ਤੇ ਪੰਜਾਬ ਦੇ ਪੰਥਦਾਰਦਿਆਂ ਦਾ ਜਿਹਦੇ ਵਿੱਚ ਬਹੁਤ ਸਾਰੀਆਂ ਨਿਹੰਗ ਸਿੰਘਾਂ ਦੀਆਂ ਸੰਮੌਰ ਜਥੇਬੰਦੀਆਂ ਉਹ ਨਹੀਂ ਕਿ ਆਪ ਪੂਰਨ ਸਹਿਯੋਗ ਦੇਾਂਗੇ ਦਮਦਮੀ ਟਕਸਾਲ ਨੇ ਕਿਹਾ ਅਸੀਂ ਪੂਰਨ ਸਹਿਯੋਗ ਦੇਾਂਗੇ ਇੱਥੇ ਤੁਹਾਨੂੰ ਪਤਾ ਮੀਟਿੰਗ ਹੋਈ ਸੀ ਇਸੇ ਤਰ ਦੇ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨਜ਼ ਨੇ ਵੀ ਆਹ ਰਿਆਂ ਕੱਟੇ ਹੋ ਕੇ ਇਹ ਕਿ ਆਪ ਵੀ ਅਸੀਂ ਪੂਰਨ ਸਹਿਯੋਗ ਦੇਾਂਗੇ ਉਹ ਤੋਂ ਇਲਾਵਾ ਕਿਸਾਨ ਜਥੇਬੰਦੀਆਂ ਨੇ ਵੀ ਬਹੁਤ ਵੱਡੇ ਪੱਧਰ ਤੇ ਕਿਹਾ ਵੀ ਅਸੀਂ ਇਹਦੇ ਵਿੱਚ ਸ਼ਮੂਲੀਅਤ ਕਰਾਂਗੇ ਚਰਮਣੀ ਅਕਾਲੀ ਦਲ ਨੇ ਵੀ ਕਿਹਾ ਸ਼ਮੂਲੀਅਤ ਕਰਾਂਗੇ ਜਿਹੜੇ ਵੱਖ-ਵੱਖ ਧੜੇ ਸੀਗੇ ਕੱਲ ਮੈਂ ਸਰਦਾਰ ਸਰਦੇਵ ਸਿੰਘ ਜੀ ਢੀਂਡ ਸਾਹਿਬ ਕੋਲ ਤੇ ਮਿਲੇ ਉੱਥੇ ਉਹਨਾਂ ਨਾਲ ਵੀ ਬੈਠ ਕੇ ਉਹਨਾਂ ਨਾਲ ਵੀ ਮਸ਼ਵਰਾ ਹੋਇਆ ਉਹਨੇ ਵੀ ਕਿਹਾ ਅਸੀਂ ਵੀ ਆਪਣੇ ਬੰਦੇ ਭੇਜਾਂਗੇ ਤੋ ਮੈਨੂੰ ਇਸ ਗੱਲ ਦੀ ਤਸੱਲੀ ਸੀ ਕਿ ਬਹੁਤ ਵੱਡੇ ਪੱਧਰ ਤੇ ਸਾਰੇ ਸਿੱਖ ਪੰਥ ਦੇ ਸਿੱਖ ਪੰਥਦਾਰੀਆਂ ਨੇ ਇਹ ਗੱਲ ਦਾ ਹਾਂਮੀ ਪ੍ਰੀਸ ਕਿ ਅਸੀਂ ਉਸ ਮੀਟਿੰਗ ਤੇ ਉਸ ਜਿਹੜਾ ਅਸੀਂ 20 ਤਰੀਕ ਨੂੰ ਇੱਕ ਜਿਹੜੇ 26 ਲੱਖ ਪਰਫੋਰਮ ਉਹ ਦੇਣ ਜਾਣਾ ਉਹਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ ਤੇ ਅਸੀਂ ਪ੍ਰੋਗਰਾਮ ਵੀ ਵੱਖ-ਵੱਖ ਲੀਕ ਲੈ ਸੀ ਸਾਰਿਆਂ ਨਾਲ ਮੀਟਿੰਗਾਂ ਹੋ ਗਈਆਂ ਲੋਕਲ ਕਮੇਟੀਆਂ ਜਿਹੜੀਆਂ ਬਹੁਤ ਸਾਰੀਆਂ ਨੇ ਹਾਮੀ ਭਰੀ ਸੀ ਸਿੰਘ ਸੁਭਾਵਾਂ ਨੇ ਹਾਮੀ ਭਰੀ ਸੀ ਤੇ ਪੰਜਾਬ ਤੋਂ ਬਾਹਰ ਜਿੰਨੇ ਵੀ ਲੋਕ ਬਹੁਤ ਵੱਡੀ ਤਦਾਦ ਉਹਨੇ ਵੀ ਚਾਹੇ ਜੰਮੂ ਕਸ਼ਮੀਰ ਦੀ ਚਾਹੇ ਸਾਡੇ 36 ਗੜ੍ਹ ਵਾਲੇ ਪਾਸੋਂ ਜਿੰਨੇ ਵੀ ਮਿਸ਼ਨ ਸਗੇ ਉਹਨਾਂ ਸਾਰਿਆਂ ਨੇ ਕਿਹਾ ਜੀ ਅਸੀਂ ਇਹਦੇ ਵਿੱਚ ਅਚੇਚੇ ਤੌਰ ਤੇ ਸ਼ਾਮਲ ਹੋਵਾਂਗੇ ਤੇ ਅਸੀਂ ਇਹਨੂੰ ਫਾਈਨਲ ਤਾਚ ਵੀ ਦੇ ਲਿਆ ਵੀ ਆਪਾਂ ਹੁਣ ਇਹਦਾ ਕੀਦਾ ਕਿਦਾ ਕਿਵੇਂ-ਕਿਵੇਂ ਪ੍ਰੋਗਰਾਮ ਕਰਨਾ ਪਰ ਕਈ ਵਾਰੀ ਵਿੱਚ ਕੁਝ ਅਰਜ਼ਨਾ ਵੀ ਆ ਜਾਂਦੀਆਂ ਕੱਲ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਉਹਨਾਂ ਨੇ ਇੱਕ ਜਹਜਦਾਰ ਸ਼੍ਰੀ ਅਕਾਲ ਤਖਤ ਨੂੰ ਚਿੱਠੀ ਲਿਖੀ ਉਹ ਮੈਂ ਤੁਹਾਨੂੰ ਚਿੱਠੀ ਸਾਰੀ ਪੜ੍ਹ ਕੇ ਸੁਣਾਉਣੀ ਚਾਹਨਾ ਇਹਦੇ ਨਾਲ ਚਿੱਠੀ ਦੇ ਨਾਲ ਫਿਰ ਬਾਅਦ ਦਾ ਮੈਂ ਪ੍ਰਤੀਕਰਨ ਸਾਡੇ ਕੋਲ ਬਾਅਦ ਚ ਦੇਣਾ ਮਾਨਜੋਗ ਸਿੰਘ ਸਾਹਿਬ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਜੀ ਆਪ ਜੀ ਵੱਲੋਂ ਬੰਦੀ ਸਿੰਘਾਂ ਤੇ ਫਾਂਸੀ ਚੱਕੀ ਕੱਟ ਰਹੇ ਭਾਈ ਰਾਜੋਵਾਨਾ ਜੀ ਰਿਹਾਈ ਲਈ ਬਣਾਈ ਪੰਜ ਮੈਂਬਰੀ ਕਮੇਟੀ ਵਿੱਚ ਦਾਸ ਨੂੰ ਵੀ ਮੈਂਬਰ ਵਜੋਂ ਪਾਇਆ ਗਿਆ ਹੈ ਇਸ ਕਮੇਟੀ ਵਿੱਚ ਰਾਜਨੀਤਿਕ ਲੋਕਾਂ ਨੂੰ ਪਾਉਣ ਦਾ ਦਾਸ ਨੇ ਆਪ ਜੀ ਪਾਸ ਇਤਰਾਜ਼ ਵੀ ਜਾਰੀ ਕੀਤਾ ਸੀ ਪੰਥ ਦੀ ਸਰਮੌਰ ਸ਼ਖਸੀਅਤ ਅਤੇ ਸੰਸਥਾ ਵੱਲੋਂ ਆਏ ਦੇਸ਼ਾਂ ਨੂੰ ਮੰਨਦੇ ਹੋਏ ਇਸ ਕਮੇਟੀ ਦੇ ਕੋਆਰਡੀਨੇਟਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਵੱਲੋਂ ਮਿਤੀ 9/12 ਨੂੰ ਸੱਦੀ ਮੀਟਿੰਗ ਵਿੱਚ ਦਾਖਲ ਨੇ ਸੰਮੂਲਿਤ ਕੀਤੀ ਸੀ ਇਸ ਮੀਟਿੰਗ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਅਹਿਮ ਗੱਲਾਂ ਵਿਚਾਰਦੇ ਹੋਏ ਇਹ ਫੈਸਲਾ ਲਿਆ ਗਿਆ ਸੀ ਕਿ ਸਾਨੂੰ ਕੇਂਦਰ ਸਰਕਾਰ ਨਾਲ ਮਿਲ ਕੇ ਮਾਮਲਾ ਹੱਲ ਜਾਉਣਾ ਚਾਹੀਦਾ ਹੈ ਜਿਸ ਫੈਸਲੇ ਵਿੱਚ ਵਰਜਿੰਦਰ ਸਿੰਘ ਸਰਦਾਰ ਵਰਜਿੰਦਰ ਸਿੰਘ ਹਵਦਾਰ ਤੇ ਬੀਬੀ ਕਮਲਦੀਪ ਕੌਰ ਰਾਜਵਾਨ ਦੇ ਦਾਸ ਨੇ ਇਹ ਗੱਲ ਆਖੀ ਸੀ ਕਿ ਸਾਨੂੰ ਸਵਾਦ ਦੇ ਰਾਹ ਵਿੱਚ ਚੱਲਣਾ ਚਾਹੀਦਾ ਹੈ ਜਿਸ ਸੰਬੰਧੀ ਦਾਸ ਨੇ ਆਪ ਜੀ ਨੂੰ ਫੋਨ ਤੋਂ ਵੀ ਜਾਣੂ ਕਰਵਾਇਆ ਸੀ ਪਰ ਅਫਸੋਸ ਨਾਲ ਦੱਸਣਾ ਪਾ ਰਿਹਾ ਕਿ ਹਰਜਿੰਦਰ ਸਿੰਘ ਧਾਮੀ ਵੱਲੋਂ ਇਸ ਕਮੇਟੀ ਨੂੰ ਐਮੀਤ ਨਾ ਦੇਂਦੇ ਹੋਏ 20 ਦਸੰਬਰ 2023 ਨੂੰ ਦਿੱਲੀ ਵਿੱਚ ਰਾਸ਼ਟਰਪਤੀ ਪਵਨ ਤੇ ਧਾਰਨਾ ਦੇਣ ਦਾ ਐਲਾਨ ਕੀਤਾ ਹੈ ਜੋ ਕਿ ਸਮੂਹਿਕ ਰੂਪ ਵਿੱਚ ਲਏ ਗਏ ਫੈਸਲੇ ਦੇ ਖਿਲਾਫ ਹੈ ਦਾਸ ਨੇ ਹਮੇਸ਼ਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਏ ਗਏ ਹਰ ਫੈਸਲੇ ਨੂੰ ਨਾਤਮਸਤ ਕੀਤਾ ਹੈ ਅਤੇ ਉਸ ਲਈ ਚੱਲਣ ਲਈ ਉਸ ਤੋਂ ਚੱਲਣ ਲਈ ਬਚਨ ਬੰਦ ਹਾਂ ਅਸੀਂ ਪੰਤਕ ਮਸਲਿਆਂ ਲਈ ਸੂਚੀ ਕੌਮ ਨਾਲ ਖੜੇ ਹਾਂ ਪਰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਿਆ ਫੈਸਲਾ ਪੰਤ ਦੇ ਹੱਕ ਵਿੱਚ ਨਹੀਂ ਇਸ ਲਈ ਆਪ ਜੀ ਨੂੰ ਸਿਮਰ ਬੇਨਤੀ ਕਰਦੇ ਹਾਂ ਕਿ ਸ਼ੋਮਣੀ ਕਮੇਟੀ ਪ੍ਰਧਾਨ ਨੂੰ ਬੁਲਾ ਕੇ ਲਏ ਗਏ ਪੰਜ ਮੈਂਬਰੀ ਕਮੇਟੀ ਦੇ ਫੈਸਲੇ ਨੂੰ ਲਾਗੂ ਕਰਾਉਣ ਦਾ ਆਦੇਸ਼ ਕਰੋ ਜੀ ਹੁਣ ਇਹ ਮੀਟਿੰਗ ਸਾਨੂੰ ਆ ਜਿਹੜੀ ਚਿੱਠੀ ਆ ਸਿੰਘ ਸਾਹਿਬ ਨੇ ਭੇਜ ਦਿੱਤੀ ਸੀ ਅਸੀਂ ਫਿਰ ਬੈਠ ਕੇ ਕੀਤਾ ਕਿ ਪੰਥ ਦੇ ਬਧੇਰੇ ਹਿੱਤਾਂ ਲਈ ਕੋਈ ਆਰਚਣ ਨਾ ਪਵੇ ਫਰਾਕ ਦਿਲੀ ਦਿਖਾਲ ਦੇ ਅਸੀਂ ਫਿਰ ਇਹ ਫੈਸਲਾ ਲਿਆ ਕਿ ਇਹ ਜੱਡਾ ਵੱਡਾ ਹੰਗਾਰਾ ਲੋਕਾਂ ਨੇ ਦਿੱਤਾ ਸੀ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਪਰ ਕਿਉਂਕਿ ਅਸੀਂ ਪੰਜ ਮੈਂਬਰੀ ਤੋਂ ਪਹਿਲਾ ਫੈਸਲਾ ਸੀ ਸਾਡਾ ਮੈਂ ਤਾਂ ਬਾਰ ਬਾਰ ਕਹਿ ਰਿਹਾ ਇਹ 3 ਸਤੰਬਰ ਨੂੰ ਫੈਸਲਾ ਸੀ ਸਾਡਾ ਕਮੇਟੀ ਦੀ ਮੀਟਿੰਗ 9 ਨੂੰ ਹੋਈ ਆ ਕਮੇਟੀ 6 ਨੂੰ ਹੋਂਦ ਵਿੱਚ ਆਈ ਆ ਪਰ ਫੇਰ ਵੀ ਵਧੇਰੇ ਹਿਤਾਂ ਲਈ ਪੇ ਤਾਂ ਕਿ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਉਹਦੇ ਵਿੱਚ ਕੋਈ ਤੋੜ-ਫੋੜ ਨਾ ਹੋ ਜਾਏ ਉਹਦੇ ਵਿੱਚ ਕੋਈ ਵਿਚਾਰਕ ਮਤ ਭੇਜਣਾ ਆ ਜਾਣ। ਇਹ ਅਸੀਂ 20 ਤਰੀਕ ਦਾ ਜਿਹੜਾ ਉਹ 26 ਲੱਖ ਪਰਫਾਰਮਾ ਦਾ ਜਿਹੜਾ ਪ੍ਰੋਗਰਾਮ ਲਿਖਿਆ ਸੀ ਉਹਨੂੰ ਹਾਲ ਦੀ ਕੜੀ ਮੁਲਤਵੀ ਕਰਨ ਦਾ ਫੈਸਲਾ ਕੀਤਾ। ਇਹ ਇਸ ਕਰਕੇ ਫੈਸਲਾ ਕੀਤਾ ਕਿ ਇਹ ਜਿਹੜੀ 5 ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣੀ ਆ ਤੇ ਇਹ ਕਾਲਕਾਜੀ ਵੱਲੋਂ ਆਈ ਚਿੱਠੀ। ਭਈ ਇਹ ਕਿਸੇ ਤਰ੍ਹਾਂ ਆਪੋ ਵਿੱਚ ਹੀ ਸਾਡੇ ਕੁਝ ਜਿਹੜੇ ਆਪਣੇ ਵਿਚਾਰ ਆ ਉਹ ਭੇਤ ਉਹਨਾਂ ਦੇ ਵਿੱਚ ਭਿੰਨ ਭੇਤ ਨਾ ਹੋ ਜਾਏ ਸੋ ਇਸ ਕਰਕੇ ਅਸੀਂ ਇਹ ਫੈਸਲਾ ਲਿਆ ਮੈਂ ਸਮੂਹਿਕ ਤੌਰ ਤੇ ਪੰਜਾਬ ਦੇ ਸਾਰੇ ਵਾਸੀਆਂ ਦਾ ਔਰ ਉਹਨਾਂ ਸਾਰਿਆਂ ਵਾਸੀਆਂ ਦਾ ਦਿਲ ਦੀਆਂ ਢਗਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ 20 ਤਰੀਕ ਦੇ ਇਕੱਠ ਲਈ ਬਹੁਤ ਵੱਡਾ ਭਰਮਾ ਹੰਗਾਰਾ ਦਿੱਤਾ ਸੀ ਮੈਂ ਇਹ ਵੀ ਦੱਸ ਦਿਆਂ ਅਸੀਂ ਕੋਈ ਟਕਰਾਅ ਦੀ ਨੀਤੀ ਨਹੀਂ ਚਾਹੁੰਦੇ ਅਸੀਂ ਸੈਂਟਰ ਦੇ ਨਾਲ ਕੋਈ ਟਕਰਾ ਨਹੀਂ ਸੀ ਕਰਨ ਜਾ ਰਹੇ ਅਸੀਂ ਸ਼ਾਂਤਮਈ ਢੰਗ ਦੇ ਨਾਲ 26 ਲੱਖ ਜਿਹੜੇ ਲੋਕਾਂ ਨੇ ਗਦਰਸਕਤ ਕੀਤੇ ਪਰਫਾਰਮੇ ਦੇ ਰੂਪ ਦੇ ਵਿੱਚ ਉਹ ਰਾਸ਼ਟਰਪਤੀ ਸਾਹਿਬ ਦੇ ਸਪੂਰਤ ਕਰਨੇ ਸੀ ਸੋ ਇਸ ਕਰਕੇ ਮੈਂ ਤੁਹਾਨੂੰ ਇਹ ਵੀ ਬਾਤ ਕਰਨਾ ਚਾਹਣਾ ਕਿ ਕੋਈ ਧਰਨਾ ਨਹੀਂ ਸੀ ਕੇਵਲ ਤਾਂ ਕੇਵਲ ਉਹ ਆਪਾਂ 10ਕ ਦੀ ਮਹਿੰਮ ਜਿਹੜੀ ਉਹ ਉਹਨਾਂ ਦੇ ਰੂਬਰੂ ਕਰਨੀ ਸੀ ਸੋ ਗੁਰੂ ਕਿਰਪਾ ਕਰੇ ਪੰਥ ਦੇ ਬਧੇਰੇ ਹਿੱਤਾਂ ਲਈ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਦੀ ਉਹ ਜਿਹੜੀ ਫਾਂਸੀ ਦੀ سزا ਉਹ ਲਾਈਫ ਅਮਰਜਮੈਂਟ ਵਿੱਚ ਹੋ ਜਵੇ ਤੇ ਬਾਕੀ ਜਿਹੜੇ ਸਾਡੇ ਸਿੰਘ ਆ ਉਹ ਅਸੀਂ ਸਾਰੇ ਪ੍ਰੋਗਰਾਮ ਲੀਕ ਲੈ ਸੀ ਉਹਨਾਂ ਲਈ ਅਸੀਂ ਸਾਰੀਆਂ ਫਲੈਕਸਾਂ ਵੀ ਬਣਾਈਆਂ ਤੇ ਸਾਰਿਆਂ ਨੂੰ ਹਦਾਇਤਾਂ ਵੀ ਕੀਤੀਆਂ ਪਰ ਕਿਉਂਕਿ ਪੰਥਕ ਏਕਤਾ ਦੇ ਵਿੱਚ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਰੋੜਾ ਨਹੀਂ ਬਣਦੀ ਭਾਵੇਂ ਸਾਡਾ ਪ੍ਰੋਗਰਾਮ ਵੱਖਰਾ ਪਹਿਲਾਂ ਦਾ ਲੀਕ ਹੋਇਆ ਸੀ ਪਰ ਫੇਰ ਵੀ ਬਧੇਰੇ ਹਿੱਤਾਂ ਲਈ ਇਹ ਜਿਹੜਾ ਹਾਲਦੀ ਕੜੀ ਆ ਜਿਹੜਾ ਇਹਨੂੰ ਅਸੀਂ ਹਾਲਦੀ ਕੜੀ ਮਲਤਵੀ ਕੀਤਾ ਤੋਂ ਸੰਬੰਧਤ ਜਿਹੜੇ ਆ ਉਹ ਮੈਂ ਤਾਂ ਬਾਰ-ਬਾਰ ਤੁਹਾਨੂੰ ਸਪਸ਼ਟ ਕਰਦਾ ਸੀ ਕਿਉਂਕਿ ਕਈ ਵਾਰੀ ਅਸਲ ਗੱਲ ਕਨਵੇ ਨਹੀਂ ਹੁੰਦੀ ਉਹ ਜੇ ਦਾ ਪੰਜ ਮੈਂਬਰੀ ਦੀ ਕਮੇਟੀ ਬਣਨ ਤੋਂ ਬਾਅਦ ਜੇ ਕੋਈ ਫੈਸਲਾ ਲਿਆ ਹੁੰਦਾ ਫਿਰ ਤਾਂ ਕਹਿ ਲੈਂਦੇ ਪਰ ਫੇਰ ਵੀ ਬਧੇਰੇ ਹਿੱਤਾਂ ਲਈ ਅਸੀਂ ਉਹ ਜਿਹੜਾ ਮਲਤਵੀ ਹਾਲਦੀ ਕੜੀ ਕਰ ਰਹੇ ਹਾਂ ਦੂਸਰਾ ਕਿਉਂਕਿ ਅੱਜ 15 ਬਾੜਾ ਸ਼ਹੀਦੀ 15 ਬਾੜਾ ਸ਼ੁਰੂ ਹੋ ਗਿਆ ਅੱਜ ਮੈਂ ਜਾਣਾ ਸੀ ਪਰਿਵਾਰ ਵਿਛੋੜੇ ਸਥਾਨ ਦੇ ਉੱਤੇ ਪਰ ਆ ਕਿਉਂਕਿ ਇੱਕ ਅਹਿਮ ਕੱਲ ਦੀ ਚਿੱਠੀ ਦੇ ਨਾਲ ਤਬਦੀਲੀ ਹੋ ਗਈ ਸੋ ਇਸ ਕਰਕੇ ਮੈਂ ਤੁਹਾਡੇ ਰੂਬਰੂ ਹੋ ਰਿਹਾ ਇਹ ਜਿਹੜਾ ਸ਼ਹੀਦੀ 15 ਬਾੜਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਗੁਰੂ ਘਰਾਂ ਨੂੰ ਬੇਨਤੀ ਆ ਸਨਿਵਰ ਪਈ ਪਹਿਲੀ ਜਨਵਰੀ ਤੱਕ ਕਿਸੇ ਵੀ ਸਥਾਨ ਦੇ ਉੱਤੇ ਕਿਸੇ ਨੂੰ ਸਿਰ ਪਾਉ ਦੀ ਬਖਸ਼ਿਸ਼ ਨਾ ਕੀਤੀ ਜਾਵੇ। ਕੇਵਲ ਦਾ ਕੇਵਲ ਅਰਦਾਸ ਰੂਪੀ ਮਹਾਨ ਸ਼ਹੀਦਾਂ ਸਿੰਘਾਂ ਨੂੰ ਨਤਮਸਤਕ ਹੋਈਏ। ਕੋਈ ਬਿਲਕੁਲ ਸਾਰੇ ਗੁਰੂ ਘਰ ਇਸ ਗੱਲ ਨੂੰ ਮੈਂ ਸਨੇਬਰ ਬੇਨਤੀ ਕਰਦਾ ਤੇ ਸ਼ੋਮਣੀ ਕਮੇਟੀ ਦੇ ਜਿੰਨੇ ਸਥਾਨ ਆ ਇਹਨਾਂ ਨੂੰ ਵੀ ਸਾਰਿਆਂ ਨੂੰ ਅਸੀਂ ਆਦੇਸ਼ ਵੀ ਕਰ ਦਿੱਤੇ ਆ। ਚਿੱਠੀਆਂ ਜਿਹੜੀਆਂ ਚੱਲੇ ਵੀ ਗਈਆਂ ਪਏ ਤੁਸੀਂ ਪਹਿਲੀ ਤਾ ਕਿਸੇ ਨੇ ਕਿਸੇ ਗੁਰੂ ਘਰ ਦੇ ਵਿੱਚ ਸਿਰ ਪਾਉ ਨਹੀਂ ਦੇਣਾ ਹਾਂ ਸਿਰਫ ਜਿੱਥੋਂ ਨਗਰ ਕੀਰਤਨ ਪ੍ਰਭ ਹੋਣਾ ਉਥੇ ਪੰਜ ਪਿਆਰੇ ਜਿਹੜੇ ਆ ਉਹਨਾਂ ਨੂੰ ਦੇਖ ਸਕਦੇ ਆ ਇੱਕ ਸਿਰਫ ਸਿਰ ਪਾਉ ਬਾਕੀ ਕਿਤੇ ਕੋਈ ਸਿਰ ਪਾਉ ਨਹੀਂ ਦੇਣਾ ਉਹ ਤੋਂ ਇਲਾਵਾ ਇਹ 15 ਦਿਨਾਂ ਦੇ ਵਿੱਚ ਕੋਈ ਵੀ ਮਿੱਠਾ ਭਗਵਾਨ ਜਿਹੜਾ ਆ ਚਾਹੇ ਸਚਖੰਡ ਦਰਬਾਰ ਸਾਹਿਬ ਆ ਚਾਹੇ ਤਖਤ ਜੈਸगढ़ ਆ ਚਾਹੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਆ ਉਹਦੇ ਵਿੱਚ ਕੋਈ ਮਿੱਠਾ ਦਾ ਭਗਵਾਨ ਨਹੀਂ ਬਣਾਇਆ ਜਾਊਗਾ ਕੇਵਲ ਦਾ ਕੇਵਲ ਇੱਕ दाल ਤੇ ਇੱਕ ਸਬਜੀ ਕੋਈ ਸ਼ਾਹੀ ਭੋਜ ਨਹੀਂ ਸਿਰਫ ਜੋ ਪਰੰਪਰਾ ਖਾਲਸੇ ਦੀ ਉਹ ਸਿਰਫ ਇੱਕ दाल ਤੇ ਸਬਜੀ ਤੇ ਸੈਂਪਲ ਫੁੱਲਕੇ ਨਾਲ ਇਹ ਪਹਿਲੀ ਜਨਵਰੀ ਤੱਕ ਇਸੇ ਤਰ੍ਹਾਂ ਰੱਖਣਾ ਤੇ ਉਸ ਤੋਂ ਬਾਅਦ ਫਿਰ ਅਸੀਂ ਇੱਕ ਐਗਜ਼ੈਕਟਿਵ ਦੇ ਵਿੱਚ ਕੋਈ ਹੋਰ ਨਵਾਂ ਫੈਸਲਾ ਸਿਰਪਾਉ ਦੀ ਬਖਸ਼ਿਸ਼ ਵੀ ਸਿੱਖ ਬਾਬਤ ਵੀ ਲਵਾਂਗੇ ਸੋ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਮਹਾਨ ਸ਼ਹੀਦਾਂ ਕਰਕੇ ਅੱਜ ਆਪਾਂ ਇਸ ਆਜ਼ਾਦ ਦੇਸ਼ ਦੀ ਧਰਤੀ ਤੇ ਬੈਠੇ ਆ ਜੇ ਉਹ છਹਾਟ ਨਾ ਨਾ ਦਿੰਦੇ ਤਾਂ ਹੋ ਸਕਦਾ ਸੀ ਅਸੀਂ ਵੀ ਅੱਜ ਤੱਕ ਗੁਲਾਮੀ ਦੀਆਂ ਜ਼ੰਜੀਰਾਂ ਦੇ ਵਿੱਚ ਜਕੜੇ ਹੁੰਦੇ ਤੇ ਉਹਨਾਂ ਮਹਾਨ ਸ਼ਹੀਦਾਂ ਨੇ ਆਪਣੇ ਲਹੂ ਤੇ ਮਿਹਨ ਦੇ ਨਾਲ ਅੱਜ ਤਾਂ ਲੋਕਤੰਤਰ ਹੈ ਉਦੋਂ ਲੋਕਤੰਤਰ ਨਹੀਂ ਸੀ ਉਦੋਂ ਰਾਜ ਸਤਾ ਮਹਾਰਾਜਾਂ ਦੀ ਹੁੰਦੀ ਸੀ ਉਹਨਾਂ ਮਹਾਨ ਸ਼ਹੀਦਾਂ ਨੇ ਇਹ ਜਿਹੜੀਆਂ ਪਰੰਪਰਾਵਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ ਗੁਰੂ ਸਾਹਿਬ ਜੀ ਦੇ ਪੰਜ ਪਿਆਰੇ ਉਹਨਾਂ ਦੇ ਵਿੱਚੋਂ ਤਿੰਨ ਪੰਜ ਪਿਆਰਿਆਂ ਦਾ ਸ਼ਹੀਦਿਆਂ ਪਾਉਣਾ 40 ਮੁਕਤਿਆਂ ਦਾ ਫਿਰ 40 ਜਾ ਕੇ ਮੁਕਸਰ ਦੀ ਧਰਤੀ ਤੇ ਖੁਰਾਣੇ ਦੀ ਟਾਬ ਇਹ ਸਾਰਾ ਮਹੀਨਾ ਪੋ ਦਾ ਜਿਹੜਾ ਆ ਇਹ ਮੈਂ ਤਾਂ ਕਈ ਵਾਰੀ ਮਾਲਵੇ ਦੀ ਧਰਤੀ ਤੇ ਵੀ ਦੇਖਦਾ ਭਈ ਲੋਕ ਬਹੁਤ ਸਿੰਪਲ ਢੰਗ ਨਾਲ ਇੱਕ ਦਾਲ ਤੇ ਫੁਲਕਾ ਬਣਾਉਂਦੇ ਸਬਜ਼ੀ ਵੀ ਨਹੀਂ ਬਣਾਉਂਦੇ ਤੇ ਕਈ ਤਾਂ ਪਰਿਵਾਰ ਅੱਜ ਵੀ ਆਸਣ ਵੀ ਆਪਣਾ ਜ਼ਮੀਨ ਤੇ ਪੈ ਕੇ ਆਪਣਾ ਰਾਣ ਬਸੇੜਾ ਕਰਦੇ ਰਾਤ ਨੂੰ ਤੋ ਮੈਂ ਸਮਝਦਾ ਇਹ ਗੁਰੂ ਸਾਹਿਬ ਕਿਰਪਾ ਕਰਨ ਮਹਾਨ ਸ਼ਹੀਦ ਸਤਕਾਰ ਤੇ ਜੋ ਸਿੱਖ ਪੰਥਲੇ ਉਹ ਨਹੀਂ ਪੈਣਾ ਪਾਈਆਂ ਉਹ ਸਾਡੇ ਲਈ ਅੱਜ ਵੀ ਪ੍ਰਚਲਿਤ ਆ ਖਾਲਸਾ ਪੰਥ ਉਹਨਾਂ ਤੇ ਹਮੇਸ਼ਾ ਮਾਣ ਕਰਦਾ ਤੇ ਮਾਣ ਕਰਦਾ ਰਹੂਗਾ ਅੰਤ ਦੇ ਬਖਮਾ ਨੂੰ ਫੇਰ ਕਿ ਇਹ 20 ਤਰੀਕ ਦਾ ਜਿਹੜਾ ਪ੍ਰੋਗਰਾਮ ਹਾਲ ਦੀ ਘੜੀ ਮੁltਵੀ ਕੀਤਾ ਪੰਥ ਦੇ ਬਧੇਰੇ ਇਹਨਾਂ ਨੂੰ ਮੁੱਖ ਰੱਖਦੇ ਹੋਏ ਤੇ ਮੈਂ ਧੰਨਵਾਦ ਵੀ ਕਰਦਾ ਤੇ ਮੈਂ ਉਹਨਾਂ ਦਾ ਰਿਣੀ ਵੀ ਆ ਦਿਲ ਦੀਆਂ ਢਗਹਾਈਆਂ ਤੋਂ ਜਿੱਡਾ ਵੱਡਾ ਮੇਰਾ خیال ਸਮਰਥਨ ਇਸ 20 ਤਰੀਕ ਦੇ ਪ੍ਰੋਗਰਾਮ ਨੂੰ ਸੀਗਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੇ ਜਾਣਾ ਸੀ ਪਰ ਬਧੇਰੇ ਹਿੱਤਾਂ ਲਈ ਕਿਉਂਕਿ ਸ੍ਰੀ ਅਕਾਲ ਤਖਤ ਹਰ ਕਲੇ ਸਿਰ ਮੌਰਿਆ ਸ੍ਰੀ ਅਕਾਲ ਤਖਤ ਸਾਹਿਬ ਹਰ ਇੱਕ ਸਿੱਖ ਨਾਤਮਸਤਕ ਹੁੰਦਾ ਤੇ ਉਹਦੇ ਤਹਿਤ ਹੀ ਤੇ ਬਧੇਰੇ ਹਿੱਤਾਂ ਨੂੰ ਤੇ ਪੰਜ ਮੈਂਬਰੀ ਕਮੇਟੀ ਚ ਕੋਤੜੇੜ ਨਾ ਆਵੇ ਇਸ ਕਰਕੇ ਹਾਲ ਦੀ ਕੱਢੀਏ ਜਿਹੜਾ ਆ ਮਲਤਵੀ ਕੀਤਾ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਲਤਵੀ ਕੀਤਾ ਗਿਆ ਜੀ ਦੇਖੋ ਇਹ ਆ ਚਿੱਠੀ ਆਈ ਹੈ ਮੇਰੇ ਭੈਣ ਦੀ ਸੌੜਾ ਇਹ ਚਿੱਠੀਆਂ ਜਿਹੜੀਆਂ ਵੀ ਆਉਂਦੀਆਂ ਆਕਾਲ ਤੱਕ ਸਾਨੂੰ ਭੇਜਦਾ ਇਹ ਸਾਨੂੰ ਗੌਰ ਲੈ ਭੇਜੀ ਸੀ ਅਸੀਂ ਗੌਰ ਕਰਕੇ ਅੱਜ ਜਿਹੜਾ ਆ ਇਹ ਆਪਣੇ ਤੌਰ ਤੇ ਆ ਜਿਹੜਾ ਇਹ ਫੈਸਲਾ ਲਿਆ ਪੰਜ ਤਿੰਨ ਸਬੰਧਾਂ ਦੇ ਤਹਿਤ ਲਿਖਿਆ ਜਿਹੜਾ ਵਿਆਹ ਨੂੰ ਲੈ ਕੇ ਇਹ ਮਜਾਦਾ ਇਸ ਪੰਥ ਹੁੰਦੀ ਹੈ ਦੰਗਾ ਚੋਲਦਿਆਂ ਲੈ ਕੇ ਦੇਖੋ ਅਸੀਂ ਤਾਂ ਸ਼ੁਰੂ ਤਾਂ ਹੀ ਕਹਿੰਨੇ ਆ ਪਏ ਜਿਹੜਾ ਸਿੱਖ ਦਾ ਜਿਹੜਾ ਲਵਾਸ ਆ ਸਤਿਗੁਰੂ ਜੀ ਨੇ ਬਹੁਤ ਸਾਦਾ ਬਖਿਆ ਅੱਜ ਦਾ ਸਲਵਾਰ ਕਮੀਜ਼ ਤੇ ਬਾਹਰਲੇ ਲੋਕ ਵੀ ਜਿਹੜੇ ਆ ਫਾਨ ਮਕਰ ਮਹਿਸੂਸ ਕਰਦੇ ਆ ਤੇ ਉਹ ਤਾਂ ਇੱਕ ਜਿਹੜਾ ਆਨੰਦ ਕਾਰਜ ਦੇ ਵਿੱਚ ਉਹਨੇ ਆਪਣੇ ਕੀਤੀ ਤੇ ਮੈਂ ਸਮਝਦਾ ਵਿਧੀ ਠੀਕ ਆ ਸਿੰਪਲ ਸਿੰਪਲ ਤੌਰ ਤੇ ਹੋਵੇ ਚੰਗੀ ਗੱਲ ਕਈ ਵਾਰ ਆਨੰਦ ਕਾਰਜਾਂ ਤੇ ਦੇਖਦੇ ਆ ਆਪਾਂ ਵਿਚਾਰੇ ਦੋ ਦੋ ਬੰਦੇ ਬੀਬੀਆਂ ਪਿੱਛੇ ਵਿਚਾਰੇ ਉਹਨਾਂ ਦੇ ਜਿਹੜੇ ਉਹਨੇ ਪਾਇਓ ਹੁੰਦੇ ਕਪੜੇ ਉਹਨਾਂ ਦੇ ਲੈ ਕੇ ਰਹਿੰਦੇ ਆ ਪਰ ਜਿੰਨਾ ਸੈਂਪਲ ਹੋ ਜਾਏ ਤੇ ਮੈਂ ਸਮਝਦਾ ਚੰਗੀ ਗੱਲ ਹੈ। ਅੱਜ 20 ਤਰੀਕ ਦਾ ਪ੍ਰੋਗਰਾਮ ਤਾਂ ਮੁੱਤ ਵੀ ਕਰ ਦਿੱਤਾ। ਤੁਸੀਂ ਚਿੱਠੀਆਂ ਵੀ ਲਿਖੀਆਂ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਉਸਰੇ-ਤਿਸਰੇ ਪਾਸੇ ਵੀ ਕੀ ਇਹੇ ਪਾਸੇ ਹੰਗਾਰਾ ਮਿਲਿਆ ਤੁਹਾਡੀ ਮੁਲਾਕਾਤ ਹੰਗਾਰਾ ਹੰਗਾਰਾ ਮਿਲੂਗਾ ਕਿਉਂਕਿ ਅਸੀਂ ਹੱਲ ਚਿੱਠੀਆਂ ਲਿਖੀਆਂ ਭੇਜੀਆਂ ਹੀ ਆਂ। ਸਪੀਡ ਪੋਸਟ ਦਾ ਵੀ ਭੇਜੀਆਂ ਉਹਨਾਂ ਦੇ ਪੋਰਟਲ ਤੇ ਵੀ ਭੇਜੀਆਂ ਈਮੇਲ ਵੀ ਉਹਨਾਂ ਨੂੰ ਕੀਤੀਆਂ ਤੇ ਸਾਡੇ ਸੂਤਰ ਆਪਣੇ ਜਿਹੜੇ ਆ ਉਹ ਪਾਸੇ ਨੂੰ ਲੱਗਿਓਗੇ ਪਰ 31 ਦਸੰਬਰ ਤੱਕ ਦਾ ਸਮਾਂ ਦਿੱਤਾ ਸੀ ਇਹ ਆਖਤਕ ਸੈ ਚਲੋ ਅਸੀਂ ਹੁਣ ਅਸੀਂ ਯਤਨ ਹੁਣ ਸ਼ੁਰੂ ਕਰ ਦਿੱਤੇ ਆ ਕਿਉਂਕਿ ਦੂਸਰੇ ਪਾਸੇ ਸਰਕਾਰ ਨਾਲ ਗੱਲਬਾਤ ਹੋਣੀ ਆ ਤੇ ਉਹਦੇ ਲਈ ਜਿੰਨਾ ਹੋ ਸਕੂਆ ਯਤਨ ਕਰਾਂਗੇ ਜੇ ਕੁਝ ਕਿਉਂਕਿ ਪੰਜ ਮੈਂਬਰੀ ਕਿਉਂਕਿ ਮੈਂ ਉਸ ਦਿਨ ਫੈਸਲਾ ਸਾਰਿਆਂ ਨੇ ਕੀਤਾ ਸੀ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਉਹਦਾ ਬਲਾਰਾ ਦਾ ਧਾਮ ਹੀ ਹੋਊਗਾ ਪਰ ਜੋ ਫੈਸਲੇ ਬੈਠ ਕੇ ਉੱਥੇ ਹੋਣਗੇ ਉਹੋ ਹੀ ਮੈਂ ਬੋਲੂਗਾ ਉਹਦੇ ਵਿੱਚ ਮੈਂ ਜਾਤੀ ਕੋਈ ਗੱਲ ਜਿਹੜੀ ਆਪਣੇ ਮੂੰਹੋਂ ਨਹੀਂ ਕਹਿਣੀ ਉਹ ਜੋ ਕਮੇਟੀ ਮੈਨੂੰ ਉਦੇਸ਼ ਕਰੂਗੀ ਮੈਂ ਵੀ ਵਿੱਚੇ ਹੂੰਗਾ ਉਹਦੇ ਮੁਤਾਬਕੇ ਬੋਲਿਆ ਕਰਾਂਗੇ ਪੰਜਾਂ ਦੀ رائے ਲੈ ਕੇ ਫੈਸਲਾ ਕੀਤਾ ਗਿਆ ਕਿਹੜਾ ਇਹ ਤਾਂ ਕਿਉਂਕਿ ਸਾਡਾ ਸ਼ੋਮਣੀ ਕਮੇਟੀ ਦਾ ਫੈਸਲਾ ਸੀ ਇਹ ਪੰਜਾਂ ਦਾ ਨਹੀਂ ਸੀ ਫੈਸਲਾ ਇਹ ਸਾਡਾ ਮੈਂ ਤਾਂ ਹੀ ਕਿਹਾ 3 ਦਸੰਬਰ ਨੂੰ ਸਾਡਾ ਫੈਸਲਾ ਸ਼ੋਮਣੀ ਕਮੇਟੀ ਦਾ ਇਕੱਲਾ ਸੀ ਐਗਜ਼ੈਕਟਿਵ ਨੇ ਮਤਾ ਪਾ ਕੇ ਇਹ ਲਿਆ ਸੀ ਇਹ ਇਸ ਕਰਕੇ ਕੀਤਾ ਇਹ ਪੰਜਾਂ ਦਾ ਨਹੀਂ ਸੀ ਨੈਕਸਟ ਡੇਟ ਪੰਜ ਮੈਂਬਰੀ ਕਮੇਟੀ ਦਾ ਨਹੀਂ ਸੀ ਇਹਦੇ ਵਿੱਚ ਕੋਈ ਸਰਪਾ ਨੈਕਸਟ ਡੇਟ ਨੈਕਸਟ ਕਰਾਂਗੇ ਫੇਰ ਡਿਸਾਈਡ ਕਰਕੇ ਫੈਸਲਾ ਇਹ ਹੁਣ ਇਹ ਹੁਣ ਫੈਸਲਾ ਪੰਜ ਮੈਂਬਰੀ ਕਮੇਟੀ ਜਿਹੜੀ ਆ ਉਹਦੇ ਰੂਹ ਬੈਠ ਕੇ ਕਰਾਂਗੇ ਵਾਹਿਗੁਰੂ ਪਟਾਮਤੀ ਸਾਹਿਬ ਨੂੰ ਚਿੱਠੀ ਲਿਖੀ ਸੀ ਉਹਦੇ ਵਾਸਤੇ ਕੋਈ ਬਫਤ ਦੀ ਤਿਆਰੀ ਕੁਝ ਉਹ ਤਾਂ ਵਾਪਸ ਪੰਜ ਮੈਂਬਰੀ ਜਾਣੀ ਹੈ ਬਫਤ ਉਹ ਤਾਂ ਕਾਹਦਾ ਜਿਹੜੇ ਪੰਜ ਮੈਂਬਰ ਇਹ ਜਦੋਂ ਨਾਲ ਕਾਰਸੀ ਦੀ ਕਾਲ ਤੱਕ ਨੇ ਦਿੱਤੇ ਆ ਤੇ ਉਹ ਹੀ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ